ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ।
ਹੋਰ ਠੀਕ ਹੋ ਜੰਗ?
ਬਾਹਲੇ ਵਧੀਆ ਡਾਕਟਰ, ਪੂਰਾ ਵਧੀਆ।
ਕਿਵੇਂ ਚੱਲਦਾ ਕੰਮ? ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਆਪਣੇ ਨਿਹਾਲ ਸਿੰਘ ਵਾਲਾ 12 ਕਿਲੋਮੀਟਰ ਆ, ਭਦੌੜ ਸ਼ਹਿਰ 8 ਕਿਲੋਮੀਟਰ।
Mobile number?
8727809154।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਵੈੜ ਦੇ ਨੇ ਕਿਹੜਾ ਸੂਆ ਸੂਈ ਆ?
ਸੂਆ ਤਾਂ ਦੂਜੇ ਡਾਕਟਰ, ਅਗਲਾ ਆਪਣਾ ਤੀਜਾ ਮੰਨ ਲਿਆ ਨਾ, ਆਪਾਂ ਕਿਸੇ ਨਾਲ ਜਿੱਦਣਾ ਨੀਗਾ, ਉਹ ਅਗਲੇ ਦੇ ਅਗਲਾ ਆਈਡੀਆ ਲਾ ਲੇ, ਪਰ ਦੂਜਾ ਕੀ ਥੋੜੀ ਸੇਵਾ ਘੱਟ ਹੋਈ ਹੈ ਘਰੋਂ।
ਓਕੇ, ਸਹੀ ਆ ਬਾਈ। ਠੀਕ ਆ ਬਾਈ।
ਹਾਂ,
ਤੇ ਕਦੋਂ ਸੂਈ ਆ ਇਹ?
ਇਹਨੂੰ ਅੱਜ ਚੌਥਾ ਦਿਨ ਹੋ ਗਿਆ ਡਾਕਟਰਾਂ ਦੇ ਲਹੂ ਲਹੂ ਗਿਆ, ਹੁਣ ਉਠਾਈ ਆ ਮੈਂ ਤੇਰੇ ਤੋਂ ਆਉਣਾ ਸੀ, ਲਹੂ ਲਹੂ ਕੱਢੀ ਜਾਂਦੀ ਆ ਹਜੇ ਤੱਕ ਕੋਲ।
ਠੀਕ ਆ। ਬੱਚਾ ਕੀ ਦੇਤਾ ਇਹਨੇ?
ਬੱਚਾ ਹੈਗਾ, ਬੱਸਾ ਹੈਗਾ।
ਬੱਚਾ ਦੇਤਾ ਬਾਈ।
ਹਾਂ, ਨਾੜੂਆ ਨਾਲ ਆ ਦੇਖ,
ਠੀਕ ਆ। ਬੱਚਾ ਬਾਈ, ਬੱਚਾ ਦਿੱਤਾ ਕਰਮ ਵਾਲੀ ਨੇ, ਨਾੜੂਆ ਨਾਲ।
ਨਾੜੂਆ ਦੇ ਨਾਲ ਨਾਲ ਹੈਗਾ ਆ ਸੀਗਾ।
ਠੀਕ ਆ। ਕਿੰਨਾ ਦੁੱਧ ਬਾਈ ਹੁਣ ਤਿਆਰ ਆ?
ਇਹ 11 ਲੀਟਰ 10 ਹੀ ਮੰਨੇ ਕੋਈ ਬੌਲਾ ਹੈਗਾ, ਯਾਨੀ ਦੁੱਧ ਚ ਚਾਹ ਚ ਪਾਉਂਗੇ ਨਾ ਪਾੜਦਾ ਹਜੇ।
ਠੀਕ ਆ ਬਾਈ। ਠੀਕ ਆ। ਠੀਕ ਆ ਬਾਈ। ਲੈ ਆਰਡਰ ਕਮਾਲ ਦਾ ਬਾਈ, ਤੇ ਥਣ ਥੁਣ ਬਹੁਤ ਚੰਗਾ।
ਹਾਂ, ਪੂਰੀ ਠੰਡੀ ਆਇਆ ਨਹੀਂ ਕੋਈ ਉਹ, ਪੂਰੇ ਟਾਇਟ ਲਈ ਵਧੀਆ ਦੇਖ ਲਾ।
ਠੀਕ ਆ, ਸਹੀ ਗੱਲ ਆ।
ਤੇ ਬਾਕੀ ਡਾਕਟਰ ਤੂੰ ਟਾਈਮ ਦੱਸਦੀ, ਹਜੇ ਤਾਂ ਆਪਾਂ ਹੁਣੇ ਚਵਾਈ ਕਰੀਏ 6:30।
ਫਿੱਟ ਫਿੱਟ ਲੇਵਾ ਹਨਾ। ਟਾਈਮ ਆਪਾਂ ਵੀਡੀਓ ਦੇ ਵਿੱਚ ਹੀ ਦਿਖਾ ਦਿੰਦੇ ਆ ਬਾਈ, ਕੋਈ ਚੱਕਰ ਨਹੀਂ।
ਹਾਂ, ਆਹ ਨੰਬਰ ਆਹ ਦਿਖਾ ਦੇ ਮੂਹਰੇ ਸਕਰੀਨ ਦੇ।
ਲੈ 11:31 ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂ, 6:30 ਚਵਾਈ ਕਰੀ ਆ,
ਲੈ ਥਣ ਥੁਣ ਇੱਕ ਨੰਬਰ, ਠੰਡੀ ਸੀਲ, ਜਿਵੇਂ ਮਰਜ਼ੀ ਬੈਠਾ ਰਹੋ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਠੰਡੀ ਸੀਲ ਆ। ਧਾਰਾਂ ਮਾਰ ਦੇ ਡਾਕਟਰ।
ਹਾਂ ਮਾਰ ਦੇ ਬਈ ਧਾਰਾਂ, ਠੰਡੀ ਤਾਂ ਇੰਨੀ ਕੁ ਕਰਮ ਵਾਲੀ, ਲੈ ਜਿਵੇਂ ਮਰਜ਼ੀ ਬਹਿ ਜਾ।
ਲੈ ਆਪਾਂ ਹਜੇ ਬਸਮਾ ਨਹੀਂ। ਆਹ ਦੇ ਲਾ ਡਾਕਟਰ, ਲੈ ਪੂਰੀਆਂ ਮੋਟੀਆਂ ਤਰ੍ਹਾਂ ਚਿੱਟਾ ਦੁੱਧ।
ਕਿਆ ਬਾਤ ਆ, ਬਾਹਲੀ ਚੰਗੀ ਚਵਾਈ ਆ ਨਾ।
ਹਾਂ, ਬਾਹਲੀ ਮੋਟੇ ਹਜੇ ਤਾਂ ਪਸਮ ਆਪਾਂ ਬੱਚਾ ਨਹੀਂ ਨਾ ਲਾਇਆ, ਜਮਾ ਨਿਚੋੜੀ।
ਬੱਚਾ ਨਹੀਂ ਲਾਇਆ, ਪਸਮਾ ਨਹੀਂ ਕਰਿਆ, ਨਾਰਮਲ ਆ, ਜਿਵੇਂ ਬਸ ਉਵੇਂ ਹੀ ਬਹਿ ਗਿਆ ਬਾਈ, ਕੋਈ ਪਸਮਾ ਨਹੀਂ ਕਰਿਆ, ਬੱਚਾ ਨਹੀਂ ਲਾਇਆ, ਇੱਕ ਨੰਬਰ ਚਵਾਈ ਆ।
ਹਾਂ, ਇੱਕ ਧਾਰ ਨਹੀਂ ਘੱਟ ਕਿਸੇ ਥਣ ਚੋਂ, ਗਾਰੰਟੀ ਆਪਣੀ ਆ, ਤੇਰੇ ਚੈਨਲ ਤੇ ਬੋਲਦੇ ਆਪਾਂ, ਉਹ ਕੰਮ ਨਹੀਂ ਆਪਾਂ ਕਰਨਾ ਦੂਜਾ, ਆਪਾਂ ਕਰਨਾ ਸੱਚਾ ਜਿਹੜਾ ਗੱਲ ਆ ਗਈ ਬਸ।
ਠੀਕ ਆ। ਠੀਕ ਆ। ਖੋਲ ਦੇ ਮਾੜੀ, ਤੋਰ ਦਈਏ ਫਿਰ। ਬੱਚਾ ਆ ਗਿਆ ਮਗਰ ਬੱਚਾ ਬਾਈ, ਤੇ ਸੂਈ ਸਵਾਈ ਬਰੀਡ ਇੱਕ ਨੰਬਰ, ਥਣ ਇੱਕ ਨੰਬਰ, ਚਵਾਈ ਇੱਕ ਨੰਬਰ, ਠੰਡੀ ਸੀਲ ਫੁੱਲ ਆ। ਵੱਡੀ ਗੱਲ ਠੰਡੀ ਨਹੀਂ ਹੁੰਦੀ ਹੈ ਕਿ ਨਹੀਂ, ਠੰਡੀ ਫੁੱਲ ਆ ਗਰਮ।
ਹਾਂ, ਨਿਆਣਾ ਵੀ ਪਾਓ, ਨਿਆਣਾ ਚਾਹੇ ਨਾ ਪਾਓ, ਨਿਆਣਾ ਵੀ
ਬਿਊਟੀ ਚੈੱਕ ਕਰ ਲਓ, ਫੇਸ ਦੀ ਬਿਊਟੀ ਵੀ ਚੰਗੀ ਆ। ਬਾਕੀ ਤੋਰਾ ਚੈੱਕ ਕਰੋ ਕਰਮਾਂ ਵਾਲੀ ਦਾ, ਪ੍ਰਿੰਟ ਪ੍ਰੁੰਟ ਦੇਖਿਓ ਲੈ ਕਰਮਾਂ ਵਾਲੀ ਦਾ ਬੜਾ ਚੰਗਾ ਹਨਾ ਬਾਈ।
ਹਾਂ ਪੂਰੀ ਚੰਗੀ ਆ ਬੱਸੀ,
ਕਿਆ ਬਾਤ ਆ ਬਾਈ। ਹਜੇ ਤਾਂ ਸੇਵਾ ਹੋਊ, ਕੜ ਕੁੜ ਚੱਲੂਗਾ ਕਿ ਨਹੀਂ।
ਹਜੇ ਤਾਂ ਕੜ ਕੁੜ ਚੱਲੂਗਾ ਤੇ ਹਜੇ ਨਹੀਂ ਗਾ ਉਹ ਹੋਇਆ। ਬੱਛੀ ਦਾ ਰੰਗ ਰੁੰਗ ਵਧੀਆ ਗਾ, ਲਾਲੀ ਚ ਲਾਲ ਚਿੱਟੀ ਜੀ ਆ।
ਠੀਕ ਆ। ਖੜਨੀ ਖੁੜਨੀ ਚੈੱਕ ਕਰ ਕਿ ਨਹੀਂ।
ਹਾਂ, ਚੈੱਕ ਕਰੋ ਤੇ ਪੂਰੀ ਚੰਗੀ ਆ।
ਠੀਕ ਆ ਬਾਈ। ਤੇ ਕੀ ਮੁੱਲ ਆ ਫਿਰ ਜੰਗ ਜਾਇਜ਼?
ਮੁੱਲ ਕਿਹੜਾ ਕਰਨਾ ਡਾਕਟਰ, ਤੋਕੜ ਵੀ ਨਹੀਂ ਦੇਣੀ ਇੰਨੀ ਦੀ ਕਿਸੇ ਨੇ।
ਅੱਛਾ।
ਹਾਂ, ਤੇ ਇੱਕ ਗੱਲ ਵੀ ਬੰਦਾ ਕੋਈ ਜੇ ਵੀਡੀਓ ਦੇਖਦਾ ਆਇਆ ਨਾ ਮੰਨੀ ਜਾਵੇ 7 ਹੋਊ, 8 ਹੋਊ ਬੋਲਾ। ਜਿੰਨਾ ਹੁੰਦਾ ਆਪਾਂ ਨਹੀਂ ਉਧਰ ਉਧਰ ਦੱਸਦੇ ਵੱਧ।
ਠੀਕ ਆ।
ਹਨਾ, ਅਗਲੇ ਨੇ ਚੋਈ ਲੈਣੀ ਹੁੰਦੀ ਆ। ਤੇ ਮੁੱਲ ਇਹਦਾ ਆਪਾਂ 40 ਚੋਂ ਬਸ ਮਾੜਾ ਮੋਟਾ ਕਰ ਦਾਂਗੇ ਮਾਣ ਤਾਣ।
40,000 ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ।
ਹਾਂ।
ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ।
ਅਗਲੇ ਬਾਈ 60 60,000 ਦੀਆਂ ਤੋਕੜਾਂ ਦਿੰਦੇ ਆ। ਇਹ 14 ਲੀਟਰ 15 ਗਰੰਟੀ ਆ ਦਊਗੀ।
ਸਹੀ ਗੱਲ ਆ ਬਾਈ। ਠੀਕ ਆ।
ਹੁਣ ਸਟਾਰਟ ਆ ਇੱਥੋਂ।
ਸਹੀ ਆ ਬਾਈ। ਦੇਖੀ ਹੁਣ ਪਸਮਾ ਕਰਿਆ ਜਾਂਗਾ।
ਹਾਂ, ਪਸਮਾ ਕਰਿਆ ਹੀ ਹੋਊਗੀ। ਠੰਡੀ ਕਰਕੇ ਕਰਦੀ ਹੈ ਨਾ, ਠੰਡੀ ਵਾਲੀ ਆ।
ਸਹੀ ਗੱਲ ਆ। ਲੈ ਕਿਆ ਬਾਤ ਆ, ਥਣ ਥੁਣ ਬਹੁਤ ਚੰਗਾ ਕਰਮਾਂ ਨੂੰ ਲੱਗਿਆ।
ਜਿਵੇਂ ਮਰਜ਼ੀ ਉਹ ਕਰੀ ਚੱਲ, ਠੰਡੀ ਆ।
ਠੰਡੀ ਫੁੱਲ ਆ, ਲੈ ਸਿੱਧੇ ਪਾਸੇ ਬਹਿ ਜਾ, ਕੋਈ ਚੱਕਰ ਨਹੀਂ।
ਪੁੱਠੇ ਪਾਸੇ ਬਹਿ ਜਾ, ਤੇ ਆਪਣੀ ਨਿਚੋੜੀ ਵੀ ਆ ਤਾਂ ਐ ਹੁੰਦੀ ਆ ਡਾਕਟਰ ਸ਼ਾਮ ਨੂੰ।
ਅੱਛਾ।
ਹਾਂ, ਮਗਰੋਂ ਨਾ ਅਗਲਾ ਕਹੂਗਾ ਬਹੁਤ ਦੁੱਧ ਦਿੰਦੀ ਆ, ਐ ਬਣ ਜਾਂਦੀ ਆ ਸ਼ਾਮ ਨੂੰ। ਇਹ ਸਾਰੀ ਦਿਹਾੜੀ ਪਈ ਆ ਹਜੇ।
ਠੀਕ ਆ ਬਾਈ, ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।